ਜੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕੋ, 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 ਵੀਡੀਓ ਪੂਰੀ ਦੇਖਣੀ ਹੈ ਜੀ ਐਂਡ ਤੱਕ। ਬਸ ਦੋ ਚਾਰ ਮਿੰਟ ਦੀ ਵੀਡੀਓ ਹੈ, ਇਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਜੋ ਕੰਮ ਹੈ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੀ ਦਿਖਾਉਣ ਜਾ ਰਹੇ ਹਾਂ? ਪਿੰਡ ਚਨਾਲੋਂ ਦੇ ਵਿੱਚ ਬੈਠੇ ਹਾਂ ਅਸੀਂ ਸੁਖਵਿੰਦਰ ਸਿੰਘ ਜੀ ਦੇ ਕੋਲ। ਸੋ ਇਹ ਕੀ ਕਰਨਗੇ, ਕੀ ਕਰ ਰਹੇ ਨੇ, ਤੇ ਆਓ ਆਪਾਂ ਇਹਨਾਂ ਦੇ ਨਾਲ ਮੁਲਾਕਾਤ ਕਰਦੇ ਹਾਂ। ਤੇ ਬੱਚਿਓ, ਖਾਸ ਕਰਕੇ ਤੁਸੀਂ ਇਹ ਵੀਡੀਓ ਜ਼ਰੂਰ ਦੇਖਣੀ ਹੈ। ਹਾਂਜੀ ਸੁਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਬਹੁਤ ਅੱਛੇ ਆਰਟਿਸਟ ਹੋ, ਪੇਂਟਿੰਗ ਦੇ ਪੇਂਟਿੰਗ ਦੇ ਪੂਰੇ ਮਾਹਰ ਹੋ, ਤੇ ਹਰ ਸਾਲ ਤੁਸੀਂ ਬੱਚਿਆਂ ਨੂੰ ਵੀ ਟ੍ਰੇਨਿੰਗ ਦਿੰਦੇ ਆ ਨਾ?
ਹਾਂਜੀ।
ਤੇ ਹੁਣ ਉਹ ਟ੍ਰੇਨਿੰਗ ਕਦੋਂ ਹੈ ਤੁਹਾਡੀ ਇਹ?
ਟ੍ਰੇਨਿੰਗ ਸਰ ਐਤਕੀ ਆਪਾਂ ਪੰਜ ਜੂਨ ਤੋਂ ਸਟਾਰਟ ਕਰ ਰਹੇ ਹਾਂ ਜੀ।
ਆ ਪੰਜ ਜੂਨ? ਅੱਛਾ ਜੀ।
ਹਾਂਜੀ, ਪੰਜ ਜੂਨ ਤੋਂ ਜੀ।
ਓਕੇ।
ਸਵੇਰੇ ਨੌਂ ਵਜੇ ਤੋਂ ਗਿਆਰਾਂ ਵਜੇ ਤੱਕ ਆਪਣੀ ਕਲਾਸ ਹੋਊਗੀ ਜੀ।
ਹਾਂਜੀ।
ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਕਲਾਸ ਹੋਊਗੀ।
ਸੋਮਵਾਰ ਤੋਂ ਸ਼ੁੱਕਰਵਾਰ ਤੱਕ।
ਹਾਂਜੀ, ਪੰਜ- ਇਹ ਮੇਰਾ ਸੁਖਵਿੰਦਰ ਆਰਟ ਸਟੂਡੀਓ ਜੀ, ਮੈਂ ਵਾਰਡ ਨੰਬਰ ਦਸ ਚਨਾਲੋਂ ਵਿੱਚ ਬਣਾਇਆ ਹੋਇਆ।
ਕਿੱਥੇ ਆਉਣਾ ਪਊਗਾ ਬੱਚਿਆਂ ਨੂੰ? ਓਕੇ।
ਤੇ ਪੰਜ ਜੂਨ ਤੋਂ ਪੰਜ ਜੁਲਾਈ ਤੱਕ ਆਪਾਂ ਕਲਾਸਾਂ ਲਗਾਵਾਂਗੇ ਜੀ।
ਅੱਛਾ ਜੀ।
ਲਾਸਟ ਈਅਰ ਦਾ ਸਾਡਾ ਦੋ ਹਜ਼ਾਰ ਚੌਵੀ ਦਾ ਬੈਚ ਬਹੁਤ ਵਧੀਆ ਰਿਹਾ।
ਹਾਂਜੀ।
ਕਾਫੀ ਬੱਚੇ ਕੰਪੀਟੀਸ਼ਨਾਂ 'ਚ ਵੀ ਗਏ ਆ।
ਹਾਂਜੀ।
ਉਹਨਾਂ ਨੇ ਆਪਣੇ ਪੋਜੀਸ਼ਨਾਂ ਵੀ ਲਿੱਤੀਆਂ।
ਜੀ।
ਤੇ ਕਾਫੀ ਬੱਚੇ ਨੇ ਆਪਣਾ ਹੱਥ ਸੋਧ ਕੇ ਜੀ ਬਹੁਤ ਵਧੀਆ ਪੇਂਟਿੰਗਾਂ, ਕੋਈ ਗੁਰੂ ਸਾਹਿਬ ਦੀਆਂ, ਲੈਂਡਸਕੇਪ ਵਗੈਰਾ ਕਾਫੀ ਵਧੀਆ ਬਣਾਉਣ ਲੱਗ ਗਏ ਜੀ।
ਜੀ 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 ਓਕੇ।
ਪੰਜਾਹ ਪਰਸੈਂਟ ਬੱਚੇ ਲਾਸਟ ਈਅਰ ਵਾਲੇ ਹੀ ਆ ਰਹੇ ਆ।
ਅੱਛਾ।
ਕਾਫੀ ਬੱਚੇ ਨਵੇਂ ਆਏ ਜੀ ਕਾਫੀ।
ਫੋਨ ਆਉਂਦੇ ਹੋਣੇ ਤੁਹਾਨੂੰ?
ਫੋਨ ਕਾਫੀ ਆ ਰਹੇ ਜੀ।
ਅੱਛਾ ਜੀ।
ਇਸ ਕਰਕੇ ਆਪਾਂ ਦੁਬਾਰਾ ਤੋਂ ਸਟਾਰਟ ਕਰ ਰਹੇ ਜੀ।
ਹਾਂ, ਕੋਈ ਬੱਚਿਆਂ ਦੀ ਕੋਈ ਲਿਮਟ ਵੀ ਆ ਉਮਰ ਦੀ?
ਏਜ ਲਿਮਟ ਆਪਾਂ ਅੱਠ ਸਾਲ ਤੱਕ ਦਾ ਬੱਚਾ ਲੈ ਲੈਂਦੇ ਆ ਜੀ।
ਅੱਛਾ ਜੀ।
ਹਾਂਜੀ, ਵੈਸੇ ਤਾਂ ਸੱਤ ਅੱਠ ਸਾਲ ਦਾ ਬੱਚਾ ਕਵਰ ਕਰਨਾ ਸ਼ੁਰੂ ਕਰ ਦਿੰਦਾ।
ਉਸੇ ਉੱਪਰ ਜਿਹੜਾ ਕੋਈ ਵੀ ਹੋਵੇ?
ਉਸ ਤੋਂ ਨਹੀਂ। ਬਿਲਕੁਲ ਜੀ, ਬਿਲਕੁਲ।
ਅੱਛਾ ਜੀ।
ਕੋਈ ਵੀ ਬੱਚਾ ਹੋਵੇ। ਲਾਸਟ ਈਅਰ ਵੀ ਮੇਰੇ ਕੋਲ ਮਤਲਬ ਕਾਫੀ ਏਜ, ਕੋਈ ਮੈਰਿਡ ਵੀ ਆਉਂਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਕਾਲਜ ਪਾਸ ਆਊਟ ਬੱਚੇ ਵੀ ਆਏ ਆ, ਕੋਈ ਦਸਵੀਂ, ਪਲੱਸ ਟੂ, ਸਾਰੇ ਮਤਲਬ ਏਜ ਦੇ ਤਾਂ ਕੋਈ ਚੱਕਰ ਨਹੀਂ ਹੈਗਾ ਜੀ।
ਜੀ ਜੀ।
ਆਈ ਜਾਂਦੇ।
ਤੇ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ, ਤੇ ਪਿੰਡ ਚਨਾਲੋਂ ਹੈ ਆਪਣਾ, ਗਿਆਰਾਂ ਦਸ ਨੰਬਰ ਵਾਰਡ ਹੈ।
ਹਾਂਜੀ। ਹਾਂਜੀ।
ਤੇ ਆਪਣਾ ਫੋਨ ਨੰਬਰ ਜੀ ਇੱਕ ਵਾਰ ਮੈਂਸ਼ਨ ਵੀ ਕਰ ਦਿਓ, ਤੇ ਸਕਰੀਨ ਦੇ ਥੱਲੇ ਵੀ ਚੱਲ ਰਿਹਾ।
ਹਾਂਜੀ, ਮੇਰਾ ਮੋਬਾਈਲ ਨੰਬਰ, WhatsApp number ਵੀ ਉਹੀ ਹੈ ਜੀ, ਚੁਰਾਨਵੇਂ ਛੇ ਸੌ ਉਨਤਾਲੀ ਜੀ ਅੱਸੀ ਇੱਕ ਸੌ ਤੇਰਾਂ।
ਜੀ।
ਮੈਂ nine four six three nine eight zero one one three। ਅਗਰ ਕਿਸੇ ਵੀ ਬੱਚੇ ਨੇ ਕੋਈ ਫੋਨ ਕਰਕੇ ਜਾਂ WhatsApp ਤੇ ਮੈਨੂੰ ਮੈਸੇਜ ਕਰੋਗੇ, ਮੈਂ ਰਿਪਲਾਈ ਜ਼ਰੂਰ ਦਊਂਗਾ ਜੀ।
ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਇਹ ਸਾਡੀ ਵੀਡੀਓ ਦੇਖ ਕੇ ਤੁਸੀਂ ਇਹਨਾਂ ਨਾਲ ਕੰਟੈਕਟ ਕਰੋ ਤੇ ਇਹਨਾਂ ਦੇ ਕੋਲ, ਸੁਖਵਿੰਦਰ ਜੀ ਕੋਲ ਪੇਂਟਿੰਗ ਜ਼ਰੂਰ ਸਿੱਖੋ।